ਸਤਿ ਸ੍ਰੀ ਅਕਾਲ ਜੀ, Kapde.leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਹਾਂ ਬਹੁਤ ਹੀ ਪਿਆਰੇ ਪਿਆਰੇ ਪਾਰਟੀ ਵੇਅਰ ਸੂਟ। ਹਾਂਜੀ, ਇਹ ਫਸਟ ਹੈ ਜੀ, ਕਰੇਪ ਤੇ ਸੂਟ ਹੈ, ਸਾਰਾ ਹੈਂਡਵਰਕ ਦਾ ਕੰਮ ਹੋਇਆ ਹੈ। ਹਾਂਜੀ, ਬਹੁਤ ਹੀ ਪਿਆਰਾ ਸੂਟ ਤਿਆਰ ਹੋਇਆ ਹੈ। ਇਹਦੇ ਵਿੱਚ ਮਜੰਟਾ ਕਲਰ ਦੇ ਵਿੱਚ ਥ੍ਰੈਡ ਵਰਕ ਯੂਜ਼ ਹੋਇਆ ਹੈ। ਹਾਂਜੀ, ਇਹ ਇਹਦੇ ਮਜੰਟਾ ਕਲਰ ਨਾਲ ਫਿਨਿਸ਼ਿੰਗ ਪੱਟੀ ਦਿੱਤੀ ਹੈ, ਹਾਈਲਾਈਟ ਕੀਤਾ ਮਜੰਟਾ ਕਲਰ ਨੂੰ। ਇਹ ਬਹੁਤ ਹੀ ਸੋਹਣੇ ਲਟਕਣ ਲਗਾਏ ਹੈ। ਇਸ ਦੇ ਨਾਲ ਜੀ ਪਟਿਆਲਾ ਸਲਵਾਰ ਤਿਆਰ ਹੋਈ ਹੈ। ਸਲਵਾਰ ਤੇ ਵੀ ਫਿਨਿਸ਼ਿੰਗ ਹੈ। ਹਾਂਜੀ, ਇਸ ਦੇ ਨਾਲ ਔਰਗੈਂਜ਼ਾ ਦਾ ਦੁਪੱਟਾ ਤਿਆਰ ਹੋਇਆ ਹੈ। ਬਹੁਤ ਹੀ ਪਿਆਰੀ ਇਸ ਤੇ ਲੇਸ ਲਗਾਈ ਹੈ। ਜਿਵੇਂ ਸੂਟ 'ਚ ਪਰਲ ਦਾ ਕੰਮ ਹੈ, ਪਰਲ ਦੀ ਲੇਸ ਲਗਾਈ ਹੈ, ਨਾਲ ਫਿਨਿਸ਼ਿੰਗ ਪੱਟੀ ਦੇ ਕੇ ਬਹੁਤ ਹੀ ਸੋਹਣਾ ਸੂਟ ਤਿਆਰ ਕੀਤਾ ਹੈ। ਇਸ ਨੂੰ ਤੁਸੀਂ ਕਿਸੇ ਵੀ ਕਲਰ 'ਚ, ਕਿਸੇ ਵੀ ਫੈਬਰਿਕ ਤੇ ਕਸਟਮਾਈਜ਼ ਕਰਾ ਸਕਦੇ ਹੋ। ਹਾਂਜੀ, ਤੁਹਾਡੀ ਆਪਣੀ ਚੋਇਸ ਅਨੁਸਾਰ ਹੈ। ਵੇਖੋ, ਬਹੁਤ ਪਿਆਰਾ ਸੂਟ ਤਿਆਰ ਹੋਇਆ ਹੈ। ਕੰਮ ਦੀ ਫਿਨਿਸ਼ਿੰਗ ਵੇਖੋ, ਕਿੰਨਾ ਸੋਹਣਾ ਕੰਮ ਹੈ ਇਸ ਤੇ। ਬਹੁਤ ਹੀ ਪਿਆਰਾ ਵਰਕ ਹੈ ਔਰ ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਚ ਸੂਟ ਤਿਆਰ ਹੋਇਆ ਹੈ। ਕਿਸੇ ਵੀ ਫੰਕਸ਼ਨਸ ਪਾਉਣ ਲਈ ਬਹੁਤ ਸੋਹਣਾ ਸੂਟ ਹੈ। ਹਾਂਜੀ, ਇਹ ਨੈਕਸਟ ਹੈ ਜੀ, ਬਨਾਰਸੀ ਦਾ ਸੂਟ ਹੈ। ਹਾਂਜੀ, ਇਸ ਦੇ ਵਿੱਚ ਫਿਨਿਸ਼ਿੰਗ ਪੱਟੀ ਦਿੱਤੀ ਹੈ ਸਿਲਵਰ ਕਲਰ ਦੀ, ਸਿਲਵਰ ਕਲਰ ਦੇ ਵਿੱਚ ਬਨਾਰਸੀ ਦਾ ਵਰਕ ਹੈ। ਹਾਂਜੀ, ਇਸ ਦੇ ਨਾਲ ਵੀ ਪਟਿਆਲਾ ਸਲਵਾਰ ਤਿਆਰ ਹੋਈ ਹੈ। ਇਸ ਦੇ ਨਾਲ ਬਨਾਰਸੀ ਦਾ ਦੁਪੱਟਾ ਹੈ। ਇਸ ਨੂੰ ਟੀਲ ਕਲਰ ਦਾ ਡਾਈ ਕਰਾਇਆ, ਬਾਕੀ ਤੁਹਾਡੇ ਕਸਟਮਰ ਦੀ ਆਪਣੀ ਚੋਇਸ ਅਨੁਸਾਰ ਹੈ। ਤੁਸੀਂ ਕਿਸੇ ਵੀ ਕਲਰ 'ਚ ਇਸ ਨੂੰ, ਇਹ ਸ਼ਿਮਰ ਤੇ ਸੂਟ ਹੈ, ਕਿਸੇ ਵੀ ਕਲਰ 'ਚ ਤੁਸੀਂ ਡਾਈ ਕਰਾ ਸਕਦੇ ਹੋ। ਡਾਈ ਕਰਾ ਕੇ ਤਿਆਰ ਕਰਵਾਓ, ਬਹੁਤ ਪਿਆਰਾ ਸੂਟ ਤਿਆਰ ਹੋਏਗਾ। ਹਾਂਜੀ, ਇਹ ਨੈਕਸਟ ਹੈ ਜੀ, ਇਹ ਵੀ ਕਰੇਪ ਦਾ ਸੂਟ ਹੈ। ਹਾਂਜੀ, ਬਹੁਤ ਹੀ ਪਿਆਰਾ ਹੈਂਡਵਰਕ ਦਾ ਸੂਟ ਹੈ। ਹਾਂਜੀ, ਇਸ ਦੇ ਸਾਰੇ ਫਰੰਟ ਤੇ ਹੈਵੀ ਵਰਕ ਹੈ। ਇਹ ਇਸ ਦੇ ਸਲੀਵਸ ਤੇ ਵਰਕ ਹੈ। ਇਸ ਦੇ ਨੈਕ ਤੇ ਬਹੁਤ ਪਿਆਰਾ ਵਰਕ ਹੈ। ਹਾਂਜੀ, ਇਸ ਦੇ ਨਾਲ ਵੀ ਪਟਿਆਲਾ ਸਲਵਾਰ ਤਿਆਰ ਹੋਈ ਹੈ। ਸਲਵਾਰ 'ਚ ਸੇਮ ਸ਼ਿਮਰ ਦੇ ਕੇ ਔਰ ਇਸ ਤੇ ਸਾਰੀ ਸ਼ਰਟ ਤੇ ਸ਼ਿਮਰ ਨਾਲ ਔਰ ਸਮੋਸਾ ਲੈਸ ਨਾਲ ਇਸ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਇਸ ਦੇ ਨਾਲ ਹੈਂਡਵਰਕ ਦਾ ਬਹੁਤ ਹੀ ਪਿਆਰਾ ਦੁਪੱਟਾ ਹੈ। ਬਾਕੀ ਕਸਟਮਰ ਦੀ ਆਪਣੀ ਚੋਇਸ ਅਨੁਸਾਰ ਹੈ, ਅਗਰ ਤੁਸੀਂ ਬਾਟਮ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਜਾਂ ਕੋਈ ਸਟ੍ਰੇਟ ਸਲਵਾਰ ਤਿਆਰ ਕਰਵਾਉਣੀ ਹੈ ਜਾਂ ਫਰਸ਼ੀ ਸਲਵਾਰ, ਜਿੱਦਾਂ ਕਿ ਅੱਜਕੱਲ੍ਹ ਟ੍ਰੈਂਡ ਹੈ, ਤੇ ਤੁਸੀਂ ਉਹ ਵੀ ਤਿਆਰ ਕਰਵਾ ਸਕਦੇ ਹੋ।
ਇਸ ਸੂਟ ਨੂੰ ਵੀ ਤੁਸੀਂ ਕਿਸੇ ਵੀ ਕਲਰ 'ਚ, ਕਿਸੇ ਵੀ ਫੈਬਰਿਕ ਤੇ ਤਿਆਰ ਕਰਵਾਉਣਾ ਹੈ, ਤਿਆਰ ਕਰਵਾ ਸਕਦੇ ਹੋ। ਬਾਕੀ ਤੁਸੀਂ ਆਪਣੇ ਕੋਲੋਂ ਵੀ ਕੋਈ ਸਾਨੂੰ ਆਪਣਾ ਡਿਜ਼ਾਈਨ ਭੇਜ ਸਕਦੇ ਹੋ ਤੇ ਉਹ ਵੀ ਸੂਟ ਤਿਆਰ ਹੋ ਜਾਏਗਾ ਜੀ। ਹਾਂਜੀ, ਇਹ ਨੈਕਸਟ ਹੈ ਜੀ। ਬਹੁਤ ਹੀ ਸੋਹਣਾ ਮਹਿੰਦੀ ਕਲਰ ਹੈ, ਬਹੁਤ ਹੀ ਪਿਆਰਾ ਸੂਟ ਹੈ। ਇਸ ਤੇ ਸਾਰੇ ਹੈਂਡ ਵਰਕ ਹੈ, ਸਾਰਾ ਥ੍ਰੈਡ ਦਾ ਕੰਮ ਹੈ। ਹਾਂਜੀ, ਇਹ ਇਸ ਤੇ ਸਲੀਵਸ ਹੈ। ਹਾਂਜੀ, ਇਹ ਕੈਮਰੇ ਦੇ ਵਿੱਚ ਥੋੜਾ ਲਾਈਟ ਕਲਰ ਆ ਰਿਹਾ ਹੈ, ਬਹੁਤ ਹੀ ਪਿਆਰਾ ਮਹਿੰਦੀ ਕਲਰ ਹੈ। ਬਹੁਤ ਹੀ ਸੋਹਣਾ ਸੂਟ ਤਿਆਰ ਹੋਇਆ ਹੈ। ਇਹ ਤੁਸੀਂ ਆਪਣੇ ਮਹਿੰਦੀ ਤੇ ਵੇਅਰ ਕਰਨਾ ਹੋਵੇ ਜਾਂ ਕਿਤੇ ਵੀ ਕਿਸੇ ਨੇ ਮਤਲਬ ਮਹਿੰਦੀ ਫੰਕਸ਼ਨ ਤੇ ਜਾਣਾ ਹੈ ਜਾਂ ਕਿਸੇ ਹੋਰ ਫੰਕਸ਼ਨ ਵਾਸਤੇ ਤਿਆਰ ਕਰਵਾਉਣਾ ਹੈ, ਤਿਆਰ ਕਰਵਾ ਸਕਦੇ ਹੋ। ਬਹੁਤ ਹੀ ਪਿਆਰੀ ਇਸ ਦੇ ਵਿੱਚ ਫਿਨਿਸ਼ਿੰਗ ਪੱਟੀ ਦਿੱਤੀ ਹੈ। ਇਹ ਕਲਰ ਨੂੰ, ਫਿਰੋਜ਼ੀ ਕਲਰ ਨੂੰ ਹਾਈਲਾਈਟ ਕੀਤਾ ਹੈ। ਇਸ ਦੇ ਨਾਲ ਵੀ ਪਟਿਆਲਾ ਸਲਵਾਰ ਤਿਆਰ ਹੋਈ ਹੈ। ਇਹ ਬਹੁਤ ਹੀ ਜ਼ਿਆਦਾ ਲਾਈਟ ਆ ਰਿਹਾ ਹੈ ਕੈਮਰੇ ਦੇ ਵਿੱਚ। ਇਹ ਇੰਨਾ ਲਾਈਟ ਕਲਰ ਨਹੀਂ, ਬਹੁਤ ਹੀ ਪਿਆਰਾ ਕਲਰ ਹੈ। ਇਸ ਦੇ ਨਾਲ ਔਰਗੈਂਜ਼ਾ ਦੁਪੱਟਾ ਤਿਆਰ ਕੀਤਾ ਹੈ। ਬਹੁਤ ਹੀ ਸੋਹਣਾ ਪਾਰਟੀ ਵੇਅਰ ਸੂਟ ਤਿਆਰ ਹੋਇਆ ਹੈ। ਹਾਂਜੀ, ਇਹਨੂੰ ਤੁਸੀਂ ਕਿਸੇ ਵੀ ਕਲਰ 'ਚ, ਕਿਸੇ ਹੋਰ ਫੈਬਰਿਕ 'ਚ ਤੁਸੀਂ ਕਸਟਮਾਈਜ਼ ਕਰਾਉਣਾ ਹੈ, ਕਰਵਾ ਸਕਦੇ ਹੋ। ਹਾਂਜੀ, ਨੈਕਸਟ ਹੈ ਜੀ, ਸ਼ਿਮਰ 'ਚ ਸ਼ਰਾਰਾ ਸੂਟ ਤਿਆਰ ਹੋਇਆ ਹੈ। ਇਸ ਤੇ ਪੂਰੇ ਸ਼ਰਾਰੇ ਤੇ ਵਰਕ ਹੈ। ਇਸ ਦੇ ਵਿੱਚ, ਇਸ ਫੈਬਰਿਕ 'ਚ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨਸ ਆਏ ਹਨ। ਤੁਸੀਂ ਕੋਈ ਵੀ ਡਿਜ਼ਾਈਨ, ਕੋਈ ਵੀ ਕਲਰ ਤੁਸੀਂ ਲੈਣਾ ਹੈ ਤਾਂ ਤੁਸੀਂ ਆਪਣੀ ਚੋਇਸ ਅਨੁਸਾਰ, ਅਸੀਂ ਬਹੁਤ ਸਾਰੇ ਰੀਲਸ, ਵੀਡੀਓਜ਼ 'ਚ ਪਾਉਂਦੇ ਹਾਂ, ਤੁਸੀਂ ਉਹਨਾਂ 'ਚ ਆਪਣੇ ਸਿਲੈਕਟ ਕਰ ਸਕਦੇ ਹੋ ਜੀ। ਹਾਂਜੀ, ਇਹ ਇਸ ਦੇ ਨਾਲ ਸ਼ਰਟ ਤਿਆਰ ਹੋਇਆ ਹੈ ਔਰ ਇਸ ਦੇ ਨਾਲ ਬਹੁਤ ਹੀ ਪਿਆਰਾ ਦੁਪੱਟਾ ਤਿਆਰ ਹੋਇਆ ਹੈ। ਬਾਕੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ ਹੈ। ਸਾਡੀ ਵੀਡੀਓਜ਼ ਵੇਖਣ ਲਈ thank you. ਹਾਂਜੀ, ਬਾਏ ਬਾਏ।